ਮਤਲਬ ਅਲਟਰਨੇਟਰ ਵੀ ਨਾਲ ਦਾ, ਮੀਟਰ ਵਗੈਰਾ ਸਾਰਾ ਕੁਝ ਇਹਦੇ ਨਾਲ ਦਾ ਹੈਗਾ ਮਤਲਬ ਟਰੈਕਟਰ ਦਾ। ਤੇ ਡਰਾਵਾਲ ਤੋਂ ਲਾ, ਮੀਟਰਾਂ ਤੋਂ ਲਾ, ਅਲਟਰਨੇਟਰ ਤੋਂ ਲਾ, ਤੇ ਰੇਡੀਏਟਰ ਦੇ ਵੀ ਸਟਿੱਕਰ ਆ ਟਰੈਕਟਰ ਦੇ। ਇੰਨਾ ਮਤਲਬ ਇੰਨਾ ਸਾਫ਼ ਟਰੈਕਟਰ ਆ, ਨਾਲ ਦਾ ਇਹਦੇ ਸਾਰਾ ਕੁਝ A to Z ਇਹਦੇ ਨਾਲ ਦਾ ਹੈਗਾ। ਅੱਜ ਕਿਸੇ ਨੇ ਕਹਿਣਾ ਹੋਇਆ ਹੋਇਆਗਾ, ਨਾਗ ਦਾ ਬੱਚਾ ਸਕਿਆ ਹੋਇਆਗਾ,
ਨਾ ਸੁਣਾ। ਨੋ ਨੋ, ਅੱਖ ਤੇਰੀ ਹੋਰ ਕੀ ਲੀਲੀ ਸੋਹਣਿਆ।
ਹੋਇਆ ਹੋਇਆਗਾ। ਮਾਡਲ ਵੈਸੇ ਪੁਰਾਣਾ ਹੋ ਗਿਆ, ਉਹਦੇ ਹਿਸਾਬ ਨਾਲ ਟਰੈਕਟਰ 'ਚ ਕੋਈ ਘਾਟ ਨਹੀਂ ਕਿਸੇ ਵੀ ਤਰ੍ਹਾਂ ਦੀ। ਮਗਰਿਆਟਾਂ ਤੋਂ ਲਾ, ਇੰਜਨ ਗੇਅਰ ਤੋਂ ਲਾ, ਕਿਸੇ ਤਰ੍ਹਾਂ ਦੀ ਕੋਈ ਕਮੀ ਵੀ ਨਹੀਂ ਟਰੈਕਟਰ ਦੇ ਵਿੱਚ। ਇਹ ਬਾਈ ਆਪਾਂ ਨੇ ਤਾਂ ਵੇਚ ਰਹੇ ਨੇ ਕਿਉਂਕਿ ਇਹਨਾਂ ਨੇ ਟਰੈਕਟਰ ਨਵਾਂ ਲੈ ਲਿਆ 855। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸਾਫ਼ ਪਿਆ ਟਰੈਕਟਰ, ਇੰਨੀ ਦੂਰੋਂ ਦੇਖਣ ਦੇ ਹਿਸਾਬ ਨਾਲ ਹੀ ਪਤਾ ਲੱਗ ਜੂ ਵੀ ਟਰੈਕਟਰ ਕਿੰਨਾ ਸਾਫ਼ ਪਿਆ ਗਾ। ਗੱਡੀ ਵੀ ਭਜਾ ਭਜਾ ਦੇਖਿਆ, ਇਹਨੂੰ ਕਾਹੇ ਦਾ ਨਹੀਂ ਪਤਾ। ਟਰੈਕਟਰ ਫਰੈਂਡ ਲੋਕ ਆਏ ਨੇ ਗਾਇਸ, ਟਰੈਕਟਰ ਲੈ ਕੇ ਆਉਣਾ ਅੱਜ ਆਪਣੇ ਫਰੈਂਡ ਲੋਕਾਂ ਨੇ, ਆਪਾਂ ਜਿੰਨਾ ਆਪਣੇ ਮਿੱਤਰ ਨੇ ਖਿੱਲਰੀਆਂ ਵਾਲੇ, ਉਹਨਾਂ ਨਾਲ ਜਾਣਾ ਆਪਾਂ ਨੇ, ਉਹਨਾਂ ਨੂੰ ਲਿਆਉਣਾ ਅੱਜ ਟਰੈਕਟਰ ਦਵਾ ਕੇ। 855 ਦੇਖਣ ਜਾਂਦੇ ਹਾਂ, ਦੇਖੋ ਜੇ ਬਣਦਾ ਸੌਦਾ ਜਾਂ ਨਾ। ਹੁਣ ਆਪਾਂ ਚੱਲਾਂਗੇ ਚੱਠਿਆਂ ਨੂੰ। ਹੇ ਫਰੈਂਡ ਲੋਕ, ਕੈਸੇ ਹੋ ਗਾਇਸ? ਆਪਣੇ ਮਿੱਤਰ ਆ ਗਏ ਦੋਸਤੋ, ਫਰੈਂਡ ਲੋਕ ਆ ਗਏ, ਫਰੈਂਡ ਲੋਕਾਂ ਨੂੰ ਮਿਲਦੇ ਆ। ਹਾਂ ਗਾਇਸ, ਗਾਇਸ ਫਰੈਂਡ ਲੋਕ ਆ ਗਏ ਗਾਇਸ। ਕਿਵੇਂ ਬਈ, ਕਿਵੇਂ ਗੱਗੀ?
ਹੋਰ ਬਾਈ ਜੀ, ਕੀ ਹਾਲ ਹੋ? ਵਧੀਆ ਵੀਰੇ, ਐਨ ਓਕੇ ਆ।
ਹਾਲੋ ਠੀਕ ਨੇ? ਖਲੀ ਨੂੰ ਬਿਠਾ ਲਈਏ ਮਾੜਾ, ਉੱਥੇ ਬੈਠਾ ਉਹਨੂੰ ਬਿਠਾ ਕੇ ਫਿਰ ਚੱਲਦੇ ਆ। ਲੈ ਖੋਲ ਮੇਰਾ ਇਹ ਮਿੱਤਰੋ, ਖਲੀ ਨੂੰ ਲੈ ਕੇ ਚੱਲਦੇ ਆ ਨਾਲ ਬੈਦ ਨੂੰ।
ਚੱਲੇ ਗਿਆ।
ਉਹ ਸਾਹਮਣੇ ਆ ਖਲੀ, ਉੱਥੋਂ ਬਿਠਾਉਣੇ ਆਪਾਂ।
ਉਹ ਆ ਰਿਹਾ ਸਾਹਮਣੇ
ਗਾਇਸ ਗੱਗੀ ਹੁਰੀ ਆਪਣੇ ਵਾਲਾ ਟਰੈਕਟਰ ਮੰਗੀ ਜਾਂਦੇ ਆ ਵੀ ਗੱਗੀ ਕਿਵੇਂ ਕਰੀਏ ਫਿਰ, ਜਿਵੇਂ ਮਰਜ਼ੀ ਕਰ ਲਾ।
ਦੇ ਦੋ ਵੀਰੇ ਯਾਰ। ਅਸੀਂ ਤਾਂ ਬਾਈ ਯਾਰ ਦੇਖ, ਬੰਦੇ ਨੂੰ ਟਰੈਕਟਰਾਂ 'ਚ ਦਬਾ ਕੇ ਲੈ ਜਾਣਾ, ਕੁਛ ਹੋ ਜਾਵੇ ਯਾਰ।
ਤੇ ਤੂੰ ਆ ਆਪਣਾ ਫੌਜੀ ਭਾਈ ਆ ਯਾਰ, ਇਹਨੂੰ ਟਰੈਕਟਰ ਦਵਾਉਣਾਗਾ।
ਆ ਭਰਾ ਆਪਣਾ ਫੌਜੀ। ਹਾਂ,
ਤੇ ਬਾ ਗੱਗੀ ਤਾਂ ਆਪਾਂ ਬਾਹਰੇ ਨਹੀਂ ਹੈਗੇ, ਜੇ ਗੱਗੀ ਕਹਿੰਦਾ ਨਹੀਂ ਤੇਰੇ ਵਾਲਾ ਟਰੈਕਟਰ ਦੇ, ਤੇਰੇ ਵਾਲਾ ਲੈ ਕੇ ਜਾਵਾਂਗੇ।
ਸਾਨੂੰ ਟਰੈਕਟਰ ਦੇ ਕੇ ਤੋਰਾ ਅੱਜ ਕਿਵੇਂ ਮਰਜ਼ੀ ਲੈ ਕੇ।
ਅਸੀਂ ਟਰੈਕਟਰ ਦੇ ਕੇ ਤੋਰਨਾ। ਲੈ ਆਪਣਾ ਯਾਰ ਵੈਦ ਵੀ ਪਹੁੰਚ ਚੁੱਕਿਆ।
ਹਾਂ, ਤੇਰੇ ਕਿਹੜੇ ਗੋਡੇ ਟੁੱਟਦੇ ਨੇ?
ਵੈਦ ਕਹਿੰਦਾ ਮੈਨੂੰ ਮੂਹਰੇ ਬਿਠਾਓ, ਕਹਿੰਦਾ ਮੈਂ ਤੋਂ ਮਗਰ ਬੈਠਿਆ ਨਹੀਂ ਜਾਂਦਾ, ਕਹਿੰਦਾ ਥੋੜਾ ਜਿਹਾ ਸਰੀਰ ਮੇਰਾ ਵੱਡਾ ਹੈਗਾ। ਖੈਰ ਹੈ ਵੀ ਵੱਡਾ ਸਰੀਰ, ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ। ਦੇਖ ਮਾੜਾ ਜਿਹਾ ਇੱਧਰ, ਇੱਧਰ ਮਾੜਾ ਜਿਹਾ ਹੱਥ ਲਿਆ ਦੇ ਗਾਇਸ।
ਮੂਰੇ ਕਰ ਮੜਾ ਜਾ ਓਏ
ਕਿੱਧਰ ਨੂੰ ਚਲੀਏ?
ਬੈਗ।
ਇੱਧਰ ਕੀ ਮਕਲਾਵਾ ਜਾਣਾ ਤਾਂ ਚੱਠੇ ਅੱਖ ਸਾਫ਼ ਕਰ।
ਇੱਧਰ ਕਾ ਬੈਗ ਚੱਲ। ਨਾ ਨਾ ਚੱਠੀ।
ਅੱਜ ਕਿਸੇ ਨੇ ਕਹਿਣਾ ਹੋਇਆ ਹੋਇਆਗਾ, ਨਾਗ ਦਾ ਬੱਚਾ ਸਕਿਆ ਹੋਇਆਗਾ,
ਨਾ ਸੁਣਾ। ਨੋ ਨੋ, ਅੱਖ ਤੇਰੀ ਹੋਰ ਕੀ ਲੀਲੀ ਸੋਹਣਿਆ।
ਹੋਇਆ ਹੋਇਆਗਾ। ਇੱਥੋਂ ਗੁਰਦੁਆਰੇ ਨੂੰ ਮੁੜਨਾ ਹੈ।
ਹੈ ਓਏ, ਕਿੰਨੇ ਦਾ ਦੇ ਦੂ ਬੰਦਾ?
ਮੰਗਦਾ ਤਾਂ ਯਾਰ ਉਹ ਦੇਖੋ ਬਈ, ਜਾ ਕੇ ਦੇਖਣਾ ਪਊਗਾ ਅੱਗੇ ਕੀ ਮੰਗਦਾ ਹੈਗਾ। ਜਾ ਕੇ ਉਹਦਾ ਮੂੰਹ ਪੜਾਂਗੇ ਕੀ ਕਹਿੰਦਾ ਹੈਗਾ।
ਤਾਂ ਵੀ
ਕਿੱਥੇ ਬੋਲ ਦਰਸ਼ਨ ਨਹੀਂ ਹੈਗਾ ਗੁਰ ਚੱਠੇ ਵਾਲਾ ਜਿਹੜਾ ਧੰਨੇ ਲਵੇ ਆਉਂਦਾ ਹੁੰਦਾ,
ਦੇ ਦੂ ਬੰਦਾ ਡੇਢ ਤੋਂ ਥੱਲੇ ਥੱਲੇ। ਕਾ ਬੰਦਾ ਕਰਿਆ
ਬੁਲਾ ਲਾਂਗੇ ਘਰੇ ਦਾ।
ਅਰਜਨ ਖੜਾ ਸੀ ਹੁਣ 6 ਮਾਡਲ।
ਓਏ ਅਰਜਨ ਨਾ ਲਈ।
ਨਾ ਉਹ ਮੈਂ ਦੇਖ ਕੇ ਆਇਆ।
ਵਿਚਾਲੇ ਗੇਰਾਂ ਦਾ ਖੜਿਆ।
ਅਰਜਨ ਟਰੈਕਟਰ ਲੈਣ ਵਾਲਾ ਨਹੀਂ ਹੈਗਾ।
2,40,000।
ਗਾਇਸ, ਪਹੁੰਚ ਗਏ ਅਸੀਂ ਟਰੈਕਟਰ ਦੇਖਣਾ ਆਪਣੇ ਦਰਸ਼ਨ ਦੇ ਸੱਠ ਵਾਲੇ ਦੇ, ਜਿੱਥੇ ਆਪਾਂ ਜਾਣਾ ਸੀ ਬਾਈ। ਬਾਗੇ ਗੇਟ ਖੜਕਾਉਣੇ ਆ ਅਗਲੇ ਦਾ, ਜੇ ਕੋਈ ਉੱਠੂਗਾ ਹੈ। ਪਤਾ ਮੈਨੂੰ ਆਪਣਾ ਉਹ ਤਾਂ ਹੈਗਾ ਯਾਰ। ਚਾਚਾ। ਗਾਇਸ, ਆਪਾਂ ਹਾਕ ਮਾਰਦੇ ਆਂ, ਦੇਖਦੇ ਆਂ ਕੋਈ ਬਾਹਰੇ ਆਉਂਦਾ ਜਾਂ ਨਾ ਆਉਂਦਾ।
ਉਹ ਗਏ ਬਣਾਏਗਾ।
ਤੁਹਾਡੇ ਲਈ ਵੀ ਅੱਜ ਮੈਨੂੰ ਲੱਗਦਾ ਖਾਸੇ ਟਾਈਮ ਦਾ ਹਨਾ ਟਰੈਕਟਰ ਇਹ।
ਸਾਡੇ ਕੋਲ 2 ਲੱਖ ਸਾਲ ਹੋ ਗਏ। ਇਹ ਪਤਾ ਕੀ ਧੰਨੇ ਦੇ ਸਾਲੇ ਨੂੰ ਦਵਾ ਦਿੱਤੀ ਸੀ ਤੁਹਾਡੇ ਕੋਲ ਉਹਨੂੰ ਮੁੰਡੇ ਨੂੰ, ਧੰਨੇ ਦੇ ਸਾਲੇ ਨੂੰ।
ਹਾਂ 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 ਜੀ।
ਅਸੀਂ ਲਿਆਂਦਾ ਸੀ 65।
ਅੱਛਾ ਜੀ।
ਉਹ ਕਹਿੰਦਾ ਯਾਰ ਮੈਨੂੰ 65 ਚਾਹੀਦਾ, ਸਾਡੇ 65 ਫਿੱਟ ਨਹੀਂ ਬੇਟਾ, ਇਹਦਾ 20 ਕੁ ਦਿਨ ਰੱਖਿਆ ਸੀ ਸਾਲਾ ਉਹ।
ਠੀਕ ਹੈ, ਠੀਕ ਹੈ ਜੀ।
ਐਸੇ ਨਹੀਂ ਭਰਨੇ ਥੱਪੇ ਸ਼ੇਰ ਨੇ।
ਮੈਨੂੰ ਤਾਂ ਪਤਾ ਹੈ ਜੀ ਆਪਣਾ, ਮੈਂ ਤਾਂ ਬਹੁਤ ਟਾਈਮ ਦਾ ਦੇਖਦਾ ਟਰੈਕਟਰ ਇਹ।
ਪੁਰਾਣਾ ਟਰੈਕਟਰ ਵਰਗਾ ਟਰੈਕਟਰ ਹੀ ਨਹੀਂ ਦੁਨੀਆ ਤੇ ਕੋਈ ਆਇਆ ਨਾ ਆਉਣਾ ਹੈ।
ਹਾਂ ਹਾਂ, ਨਾ ਆਉਣਾ ਜੀ।
ਸੋਨਾ ਸੋਨਾ ਲੀਕਾਂ ਸੀ ਨੇ ਸਾਰੇ ਚੈੱਕ ਕਰ ਕਰ ਦੇਖੇ ਨੇ, ਕੋਈ ਫਿੱਟ ਨਹੀਂ ਬੈਠਿਆ ਹੋਇਆ। ਇਹਦੇ ਮਗਰ ਜੋ ਮਰਜ਼ੀ ਠੋਕਦੇ ਸ਼ੇਰ ਦੇ ਮਗਰ।
ਜੋ ਮਰਜ਼ੀ ਠੋਕ ਦੇ।
ਗੱਲ ਕਰ ਇਹ ਹੁਣ ਡਬਲ ਕਲੱਚ ਕੇ ਤੂੜੀ ਤਾੜੀ ਵਾਲੀ ਤੇ ਵਿਚਾਰਾ ਉਹ ਕਰ ਹੁੰਦਾ ਸੀਗਾ।
ਹਾਂ ਹਾਂ ਜੀ। 98 ਮਾਡਲ ਟਰੈਕਟਰ ਹੈ ਇਹ, ਸੰਗਰੂਰ ਦਾ ਨੰਬਰ ਹੈਗਾ ਤੇ ਟਾਇਰ ਇਹਦੇ ਪਵਾਏ ਹੋਏ ਨੇਗੇ 14 ਦੇ ਟਾਇਰਾਂ 'ਚ ਹੈਗਾ। ਟਾਇਰ ਇਹਦੇ ਹੈਗੇ ਨੇ 85 ਪੈਸੇ ਟਾਇਰ ਨੇਗੇ। ਨੰਬਰ ਸੰਗਰੂਰ ਦਾ ਹੈਗਾ। ਡਿਮਾਂਡ ਹੈਗੀ ਇਹਦੀ 2,20,000 ਰੁਪਈਆ। ਇੰਜਨ ਗੇਅਰ ਦਾ ਐਨ ਸੁੱਕਾ ਟਰੈਕਟਰ, ਜੇ ਕਿਸੇ ਮੇਰੇ ਵੀਰ ਭਾਈ ਨੇ ਲੈਣਾ, ਇਹ ਇੰਜਨ ਗੇਅਰ ਦਾ ਪੂਰਾ ਹੀ ਸੁੱਕਾ, ਮਤਲਬ ਜਿਹਾ ਜਿਹਾ ਕੰਪਨੀ ਚੋਂ ਲਿਆਂਦਾ ਸੀਗਾ ਉਵੇਂ ਦਾ ਉਵੇਂ ਹੀ ਹੈਗਾ। ਕਿਸੇ ਪਾਸਿਓਂ ਟਰੈਕਟਰ 'ਚ ਕੋਈ ਘਾਟ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਜੇ ਕਿਸੇ ਮੇਰੇ ਵੀਰ ਭਾਈ ਨੇ ਟਰੈਕਟਰ ਲੈਣਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈਗਾ। ਇੰਨਾ ਬਈ ਸਾਫ ਟਰੈਕਟਰ ਹੈ ਇਹਦਾ, ਟਰੈਕਟਰ ਦਾ ਸਾਰਾ ਕੁਝ ਇਹਦੇ ਨਾਲ ਦਾ ਹੈਗਾ, ਮਤਲਬ ਅਲਟਰਨੇਟਰ ਵੀ ਨਾਲ ਦਾ, ਮੀਟਰ ਵਗੈਰਾ ਸਾਰਾ ਕੁਝ ਇਹਦਾ ਇਹਦੇ ਨਾਲ ਦਾ ਹੈਗਾ, ਮਤਲਬ ਟਰੈਕਟਰ ਦਾ। ਤੇ ਡਰਾ ਵਾਲ ਤੋਂ ਲਾ, ਮੀਟਰਾਂ ਤੋਂ ਲਾ, ਅਲਟਰਨੇਟਰ ਤੋਂ ਲਾ ਤੇ ਰੇਡੀਏਟਰ ਦੇ ਵੀ ਸਟਿੱਕਰ ਆ ਟਰੈਕਟਰ ਦੇ। ਇੰਨਾ ਮਤਲਬ ਇੰਨਾ ਸਾਫ ਟਰੈਕਟਰ ਆ, ਨਾਲ ਦਾ ਇਹਦੇ ਸਾਰਾ ਕੁਝ A to Z ਇਹਦੇ ਨਾਲ ਦਾ ਹੈਗਾ ਤੇ ਮਤਲਬ ਬਹੁਤ ਸਾਫ ਰੱਖਿਆ ਹੋਇਆ। ਤੇ ਦੇਖ ਊਂ ਤਾਂ ਇਹਦੀ ਟਰੈਕਟਰ ਦੀ ਡਿਮਾਂਡ ਘੱਟ ਹੋ ਸਕਦੀ, ਪਰ ਜਿਹੜੇ ਹਿਸਾਬ ਨਾਲ ਇਹ ਸਾਫ ਹੈਗਾ, ਮਾਲਕ ਵੀਰ ਇਹਦਾ 2,20,000 ਰੁਪਇਆ ਮੰਗ ਰਿਹਾ। ਤੇ ਉਹ ਵੀ ਸਾਫ ਬਹੁਤ ਪਿਆ, ਸਟੀਅਰਿੰਗ ਸਟੂਰਿੰਗ ਤੋਂ ਲਾ, ਡਰਾ ਵਾਲਾਂ ਤੋਂ ਲਾ, ਸਾਰਾ ਕੁਛ, ਮਗਰਿਆਟ ਬੱਪੇ ਸਾਰਾ ਕੁਛ ਇਹਦੇ ਨਾਲ ਦਾ ਗਾ। ਮਗਰਿਆਟ, ਸਟੀਅਰਿੰਗ, ਡਰਾ ਵਾਲ, ਅਲਟਰਨੇਟਰ, ਮੀਟਰ, ਰੇਡੀਏਟਰ ਸਾਰਾ ਕੁਛ ਇਹਦੇ ਨਾਲ ਦਾ A to Z। 98 model ਆ ਟਰੈਕਟਰ ਇਹ।
ਵੈਸੇ ਟਰੈਕਟਰ ਮਾਡਲ ਵੈਸੇ ਪੁਰਾਣਾ ਹੋ ਗਿਆ, ਉਹਦੇ ਹਿਸਾਬ ਨਾਲ ਟਰੈਕਟਰ 'ਚ ਕੋਈ ਘਾਟ ਨਹੀਂ ਕਿਸੇ ਵੀ ਤਰ੍ਹਾਂ ਦੀ। ਮਗਰਿਆਟਾਂ ਤੋਂ ਲਾ, ਇੰਜਨ ਗੇਅਰ ਤੋਂ ਲਾ, ਕਿਸੇ ਤਰ੍ਹਾਂ ਦੀ ਕੋਈ ਕਮੀ ਵੀ ਨਹੀਂ ਟਰੈਕਟਰ ਦੇ ਵਿੱਚ। ਇਹ ਬਾਈ ਆਪਾਂ ਨੇ ਤਾਂ ਵੇਚ ਰਹੇ ਨੇ ਕਿਉਂਕਿ ਇਹਨਾਂ ਨੇ ਟਰੈਕਟਰ ਨਵਾਂ ਲੈ ਲਿਆ, 855 ਸ਼ਟਲ ਗੇਅਰ ਲੈ ਲਿਆ, ਤਾਂ ਕਰਕੇ ਇਹ ਟਰੈਕਟਰ ਵੇਚ ਰਹੇ ਨੇ। ਵੈਸੇ ਇਹ ਟਰੈਕਟਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ, ਬਹੁਤ ਸਾਫ਼ ਟਰੈਕਟਰ ਪਿਆ ਹੈਗਾ, ਚਾਰੇ ਪਾਸਿਓਂ ਗੇਅਰ ਗੂਰ ਐਨ ਓਕੇ ਪਿਆ ਸਾਰਾ, ਇੰਜਣ ਉਂਜਣ ਸੁੱਕਾ, ਕਿਤੇ ਕੋਈ ਲੀਕੇਜ ਨਹੀਂ, ਕਿਸੇ ਤਰ੍ਹਾਂ ਦੀ ਕੋਈ ਲੀਕੇਜ ਨਹੀਂ। ਆਪਣੀ ਗਾਰੰਟੀ ਤੇ ਜੇ ਕਿਸੇ ਬੰਦੇ ਨੇ ਲਿਜਾਣਾ ਤਾਂ ਆਪਣੀ ਗਾਰੰਟੀ ਤੇ ਲਿਜਾ ਸਕਦਾ ਹੈਗਾ। ਮਾਲਕ ਵੀਰਾਂ ਤੋਂ ਬਿਨਾਂ ਹੀ ਮੈਂ ਗਾਰੰਟੀ ਦੇ ਸਕਦਾ ਟਰੈਕਟਰ ਦੀ ਵੀ ਇੰਨਾ ਸਾਫ਼ ਟਰੈਕਟਰ ਪਿਆ ਹੈਗਾ। ਤੇ ਟਾਇਰ ਵੀ ਬਹੁਤ ਪਿਆ ਟਰੈਕਟਰ ਦੇ, ਤੇ ਵੈਸੇ ਵੀ ਖੜਤ ਵੀ ਸੋਹਣੀ ਆ ਟਰੈਕਟਰ ਦੀ, ਸੁਨੱਖਾ ਟਰੈਕਟਰ ਆ, ਇਹ ਨਹੀਂ ਲੱਗਦਾ ਹੈਗਾ ਵੀ ਇੰਨਾ ਪੁਰਾਣਾ ਮਾਡਲ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸਾਫ਼ ਪਿਆ ਟਰੈਕਟਰ, ਇੰਨੀ ਦੂਰੋਂ ਦੇਖਣ ਦੇ ਹਿਸਾਬ ਨਾਲ ਹੀ ਪਤਾ ਲੱਗ ਜੂ ਵੀ ਟਰੈਕਟਰ ਕਿੰਨਾ ਸਾਫ਼ ਪਿਆ ਹੈਗਾ। ਟਰੈਕਟਰ ਦੀ ਖੜਤੀ ਦੱਸਦੀ ਆ, ਦੱਸ ਦਿੰਦੀ ਆ ਵੀ ਕਿਵੇਂ ਦਾ ਹੈਗਾ ਸੰਦ ਆ, ਮਤਲਬ ਕਿਸ ਤਰ੍ਹਾਂ ਕਿਸ ਕਿਸ ਕਿਵੇਂ ਦੀ ਮਸ਼ੀਨਰੀ ਆ, ਟਰੈਕਟਰ ਦੀ ਖੜਤੀ ਦੱਸਦੀ ਆ। ਬਹੁਤ ਸੁਨੱਖਾ ਟਰੈਕਟਰ ਹੈਗਾ। ਆਪਾਂ ਦੇਖਿਆ ਬਾਈ ਟਰੈਕਟਰ ਸਟਾਰਟ ਕਰਕੇ ਵੀ ਕਿਵੇਂ ਚੱਲਦਾ। ਗੱਗੀ ਸਟਾਰਟ ਕਰਕੇ ਦੇਖ ਲੈ ਗੱਗੀ। ਬਲੋ ਤਾਂ ਲਵੇ ਲਾਉਣੇ ਵੀ ਨਹੀਂ। ਖਲੀ ਤੈਨੂੰ ਕਿੰਨੇ ਕਿੰਨੇ ਪੈਸੇ ਦਾ ਟਰੈਕਟਰ ਲੱਗਦਾ?
ਬਾਜ ਜ਼ੋਰ ਦੀ ਹੈ ਗੱਡੀ।
ਉਹੀ ਲੱਗਦਾ ਬਾਬੇ। ਗੱਗੀ ਤਾਂ ਉਹੀ ਭਜਾ ਭਜਾ ਦੇਖਿਆ ਇਹਨੂੰ, ਮਕਲਾਵੇ ਦਾ ਨਹੀਂ ਪਤਾ।
ਓਏ
ਗੱਗੀ ਉਹੀ ਭਜਾ ਭਜਾ ਦੇਖਿਆ ਇਹਨੂੰ, ਕਾਹੇ ਦਾ ਨਹੀਂ ਪਤਾ। ਗਾਈਸ, ਬਾਹਲਾ ਸਾਫ ਟਰੈਕਟਰ ਹੈਗਾ।
ਐਂ ਵੀ ਰੰਗ ਵੀ ਸੋ ਤੋਂ ਰੰਗ ਲਿਆ ਹੋਇਆ, ਜਿਹੜੀ ਚੀਜ਼ ਦਾ ਕੰਮ ਵੱਧ ਲੈਤਾ ਉਹ ਇੰਜਣ ਤੋਂ ਉਹਦੇ ਰੰਗ ਲੱਗਿਆ ਹੋਇਆ ਰੰਗ।
ਸਹੀ ਗੱਲ ਆ, ਇੰਨਾ ਸਾਫ ਟਰੈਕਟਰ ਆ, ਸੋ ਤੋਂ ਰੰਗ ਜ਼ਰੂਰ ਫਿੱਟਿਆ ਹੋਇਆ, ਪਰ ਜਿਹੜੀ ਚੀਜ਼ ਤੋਂ ਕੰਮ ਲੈਤਾ ਇੰਜਣ ਤੋਂ ਰੰਗ ਨਹੀਂ ਸਾਲਾ ਫਿੱਟਿਆ ਹੋਇਆ।
ਇੱਕ ਚੀਜ਼ ਵਿੱਚ ਕੰਮ ਲੈਤਾ ਹੋਵੇ ਰੰਗ ਬੋਲਣਾ।
ਇੰਨਾ ਸਾਫ ਟਰੈਕਟਰ ਹੈਗਾ। ਮੇਰਾ ਇਰਾਦਾ ਹੋ ਰਿਹਾ ਵੀ ਮੈਂ ਖੁਦ ਹੀ ਲੈ ਲਾਂ ਯਾਰ ਇਹ।
ਤੇਰਾ ਸੋਨਾ ਨਿਕਲ ਕੋਨੇ ਤੇਰੇ ਨੂੰ।
ਹੋ ਜੇ ਤੂੰ ਮੇਰੇ ਵਾਲਾ ਦੇਖ ਵਾ ਸੋਨਾਲੀਕਾ, ਜੇ ਤੈਨੂੰ ਬਣਦਾ ਇਹ ਮੈਂ ਲੈ ਲੂੰਗਾ। ਗਾਈਸ, ਹੁਣ ਆਪਾਂ ਚੱਲਦੇ ਆਂਗੇ। ਗਾਈਸ, ਆ ਗਏ ਅਸੀਂ ਤਾਂ ਆਪਦੇ ਘਰੇ ਮਿੱਤਰੋ, ਅਸੀਂ ਤਾਂ ਆਪਦੇ ਪਿੰਡ ਘਰੇ ਪਹੁੰਚ ਚੁੱਕੇ ਹਾਂ। ਉਹਨਾਂ ਨੂੰ ਤੋਰਤਾ ਗੱਗੀ ਹੋਰਾਂ ਨੂੰ। ਟਰੈਕਟਰ ਖਲੀ ਬਾਹਲੀ ਸਾਫ ਤੀ ਹਨਾ ਓਏ?
ਹਾਂ।
ਟਰੈਕਟਰ ਬਈ ਵਾਕਈ ਬਹੁਤ ਜ਼ਿਆਦਾ ਸਾਫ ਸੀਗਾ। ਤੇ ਬਾਕੀ ਉਹਨਾਂ ਦਾ ਕੱਲ ਨੂੰ ਦੇਖੋ ਜੇ ਸੌਦਾ ਬਣ ਜਾਊ, ਅੱਜ ਤਾਂ ਕਿਰਾਂ ਬਾਗੇ ਤੇ ਉਹ ਆਪਦੇ ਘਰਦਿਆਂ ਘੁਰਦਿਆਂ ਨੂੰ ਲੈ ਕੇ ਆਉਣਗੇ ਨਾਲ, ਜੇ ਆ ਉਹਨਾਂ ਦਾ ਸੌਦਾ ਬਣ ਗਿਆ ਦੇਖੋ। ਬਾਕੀ ਕੱਲ ਨੂੰ ਜਾਵਾਂਗੇ, ਹੁਣ ਕੀ ਬਣਦਾ। ਕਿਰਾਂ ਅੱਜ ਲਈ ਆਪਣੀ ਸਮਾਪਤੀ ਆ ਹੈ, ਸ਼ਾਇਦ ਬਣ ਜੂ ਹਨਾ, ਬਣ ਜੂ।
ਬਣ ਜੂ ਮੈਨੂੰ ਤਾਂ ਲੱਗਦਾ ਯਾਰ। ਹੂੰ।
ਟਰੈਕਟਰ ਬਹੁਤ ਸਾਫ ਆ ਯਾਰ, ਉਹਨਾਂ ਦੀ ਵੀ ਝਾਕਣਾ ਹੋ ਰਹੀ ਆ।
ਉਹ ਵੀ ਝਾਕਣਾ ਹੋਈ ਪਈ ਹੈ।
ਸਹੀ ਗੱਲ ਆ। ਠੀਕ ਆ ਮਿੱਤਰੋ, ਮਿਲਦੇ ਆ ਕੱਲ ਨੂੰ। ਚੰਗਾ ਬਈ।
ਗੱਗੀ ਨੂੰ।